ਦੇਖੋ ਜੀ, ਜਿਹੜੀ ਸਾਡੀ ਜਥੇਬੰਦੀ ਦੀ ਮ- ਮੁੱਖ ਮੰਗ ਸੀ, ਜਿਹੜਾ ਸਾਡਾ ਇੱਕ ਭਰਾ ਮਰਿਆ ਜੀ, ਜਿਹੜਾ ਇੱਕ ਭਰਾ ਸਾਡਾ ਸ਼ਹੀਦ ਹੋਇਆ, ਉਸ ਦੇ ਰਿਲੇਟਡ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਦੋਸ਼ੀਆਂ ਖਿਲਾਫ, ਜਿਹੜੇ ਵੀ ਦੋਸ਼ੀ ਨੇ ਉਹਨਾਂ ਖਿਲਾਫ ਇੱਕ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ ਜੀ। ਉਸ ਦੇ ਹੇਠ ਜਥੇਬੰਦੀ ਨੇ ਫੈਸਲਾ ਲਿਆ ਸੀਗਾ ਜੀ ਤੇ ਉਸ ਦੇ ਰਿਲੇਟਡ ਅਸੀਂ ਜਿਹੜਾ ਵੀ ਉੱਥੇ ਦਾ ਚਸ਼ਮਦੀਦ ਸੀਗਾ ਉਹਦੇ ਨਾਲ ਉਹ ਹੁਣ ਅਸੀਂ ਬਿਆਨ ਦੇ ਰਹੇ ਹਾਂ ਐਸਐਸਪੀ ਸਾਹਿਬ ਨੂੰ ਤੇ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਸ ਤੇ ਐਫ ਆਈ ਆਰ ਹੋਊਗੀ।
ਜੀ, ਕਿੰਨਾ ਕੁ ਸਮਾਂ ਲੱਗ ਸਕਦਾ ਜੀ ਇਸ ਪ੍ਰੋਸੈਸ ਦੇ ਵਿੱਚ?
ਨਹੀਂ, ਸਮਾਂ ਤਾਂ ਦੇਖੋ ਜੀ ਲੱਗਣਾ ਚਾਹੀਦਾ ਨਹੀਂ ਵੈਸੇ ਤਾਂ, ਜਿਹੜੀ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ ਉਹਦੇ ਹਿਸਾਬ ਨਾਲ ਤਾਂ ਪਹਿਲਾਂ ਐਫ ਆਈ ਆਰ ਕਰਨੀ ਬਣਦੀ ਹੈ ਜੀ। ਸਮਾਂ ਤਾਂ ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਅੱਜ ਦੇ ਵਿੱਚ ਵਿੱਚ ਹੋ ਜਾਣਾ ਚਾਹੀਦਾ ਜੀ।
ਗੁਰਜੀਤ ਜੀ, ਤੁਸੀਂ ਜਥੇਬੰਦੀ ਦੇ ਨਾਲ ਜੁੜੇ ਹੋਏ ਹੋਗੇ, ਡੱਲੇਵਾਲ ਸਾਹਿਬ ਕੀ ਲੱਗਦਾਗਾ ਪੂਰੀ ਦੇਖ ਰੇਖ ਦੇ ਵਿੱਚ ਇਹ ਕੰਮ ਹੋ ਰਿਹਾਗਾ? ਤੁਹਾਡਾ ਕਿਵੇਂ ਦੇਖਦੇ ਹੋਗੇ, ਕਿਸ ਤਰ੍ਹਾਂ ਦੀਆਂ ਸੇਵਾਵਾਂ ਤੁਸੀਂ ਨਿਭਾ ਰਹੇ ਹੋਗੇ?
ਦੇਖੋ ਜੀ, ਡੱਲੇਵਾਲ ਸਾਹਿਬ ਹੋ ਗਏ ਜਾਂ ਪੰਧੇਰ ਸਾਹਿਬ ਹੋ ਗਏ ਜਾਂ ਹੋਰ ਵੱਡੇ ਆਗੂ ਨੇ ਜਿਹੜੇ, ਉਹ ਸਾਡੇ ਜਰਨੈਲ ਨੇ। ਅਸੀਂ ਉਹਨਾਂ ਦੇ ਝੰਡੇ ਹੇਠ ਅਸੀਂ, ਕਿਉਂਕਿ ਦੇਖੋ ਐਡਵੋਕੇਟ ਹੋਣ ਦੇ ਨਾਲ ਨਾਲ ਅਸੀਂ ਕਿਸਾਨ ਦੇ ਪੁੱਤਰ ਵੀ ਹਾਂ, ਉਸ ਕਰਕੇ ਜਿਹੜਾ ਸਾਡਾ ਬਣਦੀ ਜਿਹੜਾ ਸਾਡਾ ਬਣਦਾ ਫਰਜ਼ ਹੈ ਅਸੀਂ ਉਹ ਨਿਭਾ ਰਹੇ ਹਾਂ ਜੀ ਇਸ ਟਾਈਮ, ਤੇ ਜਿਹੜੀ ਵੀ ਲੀਗਲ ਅਸਿਸਟੈਂਸ ਚਾਹੀਦੀ ਆ ਅਸੀਂ ਉਹ ਆਪਣੇ ਵੱਲੋਂ ਪ੍ਰੋਵਾਈਡ ਕਰ ਰਹੇ ਹਾਂ।
ਹੈ ਕੀ ਸੰਤੁਸ਼ਟ ਲੱਗਦੀ ਹੈ ਜਥੇਬੰਦੀ ਜਿਸ ਤਰ੍ਹਾਂ ਦੇ ਨਾਲ ਜਿਹੜਾ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ, ਵਿੱਤੀ ਸਹਾਇਤਾ, ਨੌਕਰੀ ਦੀ ਗੱਲ ਆਈ ਹੈ ਜੀ?
ਦੇਖੋ ਜੀ, ਜਥੇਬੰਦੀ ਦਾ ਆਪਣਾ ਫੈਸਲਾ ਜੀ, ਮੇਰਾ ਉਹਨਾਂ ਨੂੰ ਲੀਗਲ ਅਸਿਸਟੈਂਸ ਦਾ ਹੈ ਜੀ, ਉਸ ਤੇ ਮੈਂ ਕੋਈ ਵੀ ਕਮੈਂਟ ਨਹੀਂ ਕਰ ਸਕਦਾ ਜੀ। ਦੇਖੋ ਜੀ, ਜਿਹੜੀ ਸਾਡੀ ਜਥੇਬੰਦੀ ਦੀ ਮ- ਮੁੱਖ ਮੰਗ ਸੀ, ਜਿਹੜਾ ਸਾਡਾ ਇੱਕ ਭਰਾ ਮਰਿਆ ਜੀ, ਜਿਹੜਾ ਇੱਕ ਭਰਾ ਸਾਡਾ ਸ਼ਹੀਦ ਹੋਇਆ, ਉਸ ਦੇ ਰਿਲੇਟਡ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਦੋਸ਼ੀਆਂ ਖਿਲਾਫ, ਜਿਹੜੇ ਵੀ ਦੋਸ਼ੀ ਨੇ ਉਹਨਾਂ ਖਿਲਾਫ ਇੱਕ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ ਜੀ। ਉਸ ਦੇ ਹੇਠ ਜਥੇਬੰਦੀ ਨੇ ਫੈਸਲਾ ਲਿਆ ਸੀਗਾ ਜੀ ਤੇ ਉਸ ਦੇ ਰਿਲੇਟਡ ਅਸੀਂ ਜਿਹੜਾ ਵੀ ਉੱਥੇ ਦਾ ਚਸ਼ਮਦੀਦ ਸੀਗਾ ਉਹਦੇ ਨਾਲ ਉਹ ਹੁਣ ਅਸੀਂ ਬਿਆਨ ਦੇ ਰਹੇ ਹਾਂ ਐਸਐਸਪੀ ਸਾਹਿਬ ਨੂੰ ਤੇ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਸ ਤੇ ਐਫ ਆਈ ਆਰ ਹੋਊਗੀ।
ਜੀ, ਕਿੰਨਾ ਕੁ ਸਮਾਂ ਲੱਗ ਸਕਦਾ ਜੀ ਇਸ ਪ੍ਰੋਸੈਸ ਦੇ ਵਿੱਚ?
ਨਹੀਂ, ਸਮਾਂ ਤਾਂ ਦੇਖੋ ਜੀ ਲੱਗਣਾ ਚਾਹੀਦਾ ਨਹੀਂ ਵੈਸੇ ਤਾਂ, ਜਿਹੜੀ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ ਉਹਦੇ ਹਿਸਾਬ ਨਾਲ ਤਾਂ ਪਹਿਲਾਂ ਐਫ ਆਈ ਆਰ ਕਰਨੀ ਬਣਦੀ ਹੈ ਜੀ। ਸਮਾਂ ਤਾਂ ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਅੱਜ ਦੇ ਵਿੱਚ ਵਿੱਚ ਹੋ ਜਾਣਾ ਚਾਹੀਦਾ ਜੀ।
ਗੁਰਜੀਤ ਜੀ, ਤੁਸੀਂ ਜਥੇਬੰਦੀ ਦੇ ਨਾਲ ਜੁੜੇ ਹੋਏ ਹੋਗੇ, ਡੱਲੇਵਾਲ ਸਾਹਿਬ ਕੀ ਲੱਗਦਾਗਾ ਪੂਰੀ ਦੇਖ ਰੇਖ ਦੇ ਵਿੱਚ ਇਹ ਕੰਮ ਹੋ ਰਿਹਾਗਾ? ਤੁਹਾਡਾ ਕਿਵੇਂ ਦੇਖਦੇ ਹੋਗੇ, ਕਿਸ ਤਰ੍ਹਾਂ ਦੀਆਂ ਸੇਵਾਵਾਂ ਤੁਸੀਂ ਨਿਭਾ ਰਹੇ ਹੋਗੇ?
ਦੇਖੋ ਜੀ, ਡੱਲੇਵਾਲ ਸਾਹਿਬ ਹੋ ਗਏ ਜਾਂ ਪੰਧੇਰ ਸਾਹਿਬ ਹੋ ਗਏ ਜਾਂ ਹੋਰ ਵੱਡੇ ਆਗੂ ਨੇ ਜਿਹੜੇ, ਉਹ ਸਾਡੇ ਜਰਨੈਲ ਨੇ। ਅਸੀਂ ਉਹਨਾਂ ਦੇ ਝੰਡੇ ਹੇਠ ਅਸੀਂ, ਕਿਉਂਕਿ ਦੇਖੋ ਐਡਵੋਕੇਟ ਹੋਣ ਦੇ ਨਾਲ ਨਾਲ ਅਸੀਂ ਕਿਸਾਨ ਦੇ ਪੁੱਤਰ ਵੀ ਹਾਂ, ਉਸ ਕਰਕੇ ਜਿਹੜਾ ਸਾਡਾ ਬਣਦੀ ਜਿਹੜਾ ਸਾਡਾ ਬਣਦਾ ਫਰਜ਼ ਹੈ ਅਸੀਂ ਉਹ ਨਿਭਾ ਰਹੇ ਹਾਂ ਜੀ ਇਸ ਟਾਈਮ, ਤੇ ਜਿਹੜੀ ਵੀ ਲੀਗਲ ਅਸਿਸਟੈਂਸ ਚਾਹੀਦੀ ਆ ਅਸੀਂ ਉਹ ਆਪਣੇ ਵੱਲੋਂ ਪ੍ਰੋਵਾਈਡ ਕਰ ਰਹੇ ਹਾਂ।
ਹੈ ਕੀ ਸੰਤੁਸ਼ਟ ਲੱਗਦੀ ਹੈ ਜਥੇਬੰਦੀ ਜਿਸ ਤਰ੍ਹਾਂ ਦੇ ਨਾਲ ਜਿਹੜਾ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ, ਵਿੱਤੀ ਸਹਾਇਤਾ, ਨੌਕਰੀ ਦੀ ਗੱਲ ਆਈ ਹੈ ਜੀ?
ਦੇਖੋ ਜੀ, ਜਥੇਬੰਦੀ ਦਾ ਆਪਣਾ ਫੈਸਲਾ ਜੀ, ਮੇਰਾ ਉਹਨਾਂ ਨੂੰ ਲੀਗਲ ਅਸਿਸਟੈਂਸ ਦਾ ਹੈ ਜੀ, ਉਸ ਤੇ ਮੈਂ ਕੋਈ ਵੀ ਕਮੈਂਟ ਨਹੀਂ ਕਰ ਸਕਦਾ ਜੀ।
ਦੇਖੋ ਜੀ, ਜਿਹੜੀ ਸਾਡੀ ਜਥੇਬੰਦੀ ਦੀ ਮ- ਮੁੱਖ ਮੰਗ ਸੀ, ਜਿਹੜਾ ਸਾਡਾ ਇੱਕ ਭਰਾ ਮਰਿਆ ਜੀ, ਜਿਹੜਾ ਇੱਕ ਭਰਾ ਸਾਡਾ ਸ਼ਹੀਦ ਹੋਇਆ, ਉਸ ਦੇ ਰਿਲੇਟਡ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਦੋਸ਼ੀਆਂ ਖਿਲਾਫ, ਜਿਹੜੇ ਵੀ ਦੋਸ਼ੀ ਨੇ ਉਹਨਾਂ ਖਿਲਾਫ ਇੱਕ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ ਜੀ। ਉਸ ਦੇ ਹੇਠ ਜਥੇਬੰਦੀ ਨੇ ਫੈਸਲਾ ਲਿਆ ਸੀਗਾ ਜੀ ਤੇ ਉਸ ਦੇ ਰਿਲੇਟਡ ਅਸੀਂ ਜਿਹੜਾ ਵੀ ਉੱਥੇ ਦਾ ਚਸ਼ਮਦੀਦ ਸੀਗਾ ਉਹਦੇ ਨਾਲ ਉਹ ਹੁਣ ਅਸੀਂ ਬਿਆਨ ਦੇ ਰਹੇ ਹਾਂ ਐਸਐਸਪੀ ਸਾਹਿਬ ਨੂੰ ਤੇ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਸ ਤੇ ਐਫ ਆਈ ਆਰ ਹੋਊਗੀ।
ਜੀ, ਕਿੰਨਾ ਕੁ ਸਮਾਂ ਲੱਗ ਸਕਦਾ ਜੀ ਇਸ ਪ੍ਰੋਸੈਸ ਦੇ ਵਿੱਚ?
ਨਹੀਂ, ਸਮਾਂ ਤਾਂ ਦੇਖੋ ਜੀ ਲੱਗਣਾ ਚਾਹੀਦਾ ਨਹੀਂ ਵੈਸੇ ਤਾਂ, ਜਿਹੜੀ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ ਉਹਦੇ ਹਿਸਾਬ ਨਾਲ ਤਾਂ ਪਹਿਲਾਂ ਐਫ ਆਈ ਆਰ ਕਰਨੀ ਬਣਦੀ ਹੈ ਜੀ। ਸਮਾਂ ਤਾਂ ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਅੱਜ ਦੇ ਵਿੱਚ ਵਿੱਚ ਹੋ ਜਾਣਾ ਚਾਹੀਦਾ ਜੀ।
ਗੁਰਜੀਤ ਜੀ, ਤੁਸੀਂ ਜਥੇਬੰਦੀ ਦੇ ਨਾਲ ਜੁੜੇ ਹੋਏ ਹੋਗੇ, ਡੱਲੇਵਾਲ ਸਾਹਿਬ ਕੀ ਲੱਗਦਾਗਾ ਪੂਰੀ ਦੇਖ ਰੇਖ ਦੇ ਵਿੱਚ ਇਹ ਕੰਮ ਹੋ ਰਿਹਾਗਾ? ਤੁਹਾਡਾ ਕਿਵੇਂ ਦੇਖਦੇ ਹੋਗੇ, ਕਿਸ ਤਰ੍ਹਾਂ ਦੀਆਂ ਸੇਵਾਵਾਂ ਤੁਸੀਂ ਨਿਭਾ ਰਹੇ ਹੋ?
ਦੇਖੋ ਜੀ, ਡੱਲੇਵਾਲ ਸਾਹਿਬ ਹੋ ਗਏ ਜਾਂ ਪੰਧੇਰ ਸਾਹਿਬ ਹੋ ਗਏ ਜਾਂ ਹੋਰ ਵੱਡੇ ਆਗੂ ਨੇ ਜਿਹੜੇ, ਉਹ ਸਾਡੇ ਜਰਨੈਲ ਨੇ। ਅਸੀਂ ਉਹਨਾਂ ਦੇ ਝੰਡੇ ਹੇਠ ਅਸੀਂ, ਕਿਉਂਕਿ ਦੇਖੋ ਐਡਵੋਕੇਟ ਹੋਣ ਦੇ ਨਾਲ ਨਾਲ ਅਸੀਂ ਕਿਸਾਨ ਦੇ ਪੁੱਤਰ ਵੀ ਹਾਂ, ਉਸ ਕਰਕੇ ਜਿਹੜਾ ਸਾਡਾ ਬਣਦੀ ਜਿਹੜਾ ਸਾਡਾ ਬਣਦਾ ਫਰਜ਼ ਹੈ ਅਸੀਂ ਉਹ ਨਿਭਾ ਰਹੇ ਹਾਂ ਜੀ ਇਸ ਟਾਈਮ, ਤੇ ਜਿਹੜੀ ਵੀ ਲੀਗਲ ਅਸਿਸਟੈਂਸ ਚਾਹੀਦੀ ਆ ਅਸੀਂ ਉਹ ਆਪਣੇ ਵੱਲੋਂ ਪ੍ਰੋਵਾਈਡ ਕਰ ਰਹੇ ਹਾਂ।
ਹੈ ਕੀ ਸੰਤੁਸ਼ਟ ਲੱਗਦੀ ਹੈ ਜਥੇਬੰਦੀ ਜਿਸ ਤਰ੍ਹਾਂ ਦੇ ਨਾਲ ਜਿਹੜਾ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ, ਵਿੱਤੀ ਸਹਾਇਤਾ, ਨੌਕਰੀ ਦੀ ਗੱਲ ਆਈ ਹੈ ਜੀ?
ਦੇਖੋ ਜੀ, ਜਥੇਬੰਦੀ ਦਾ ਆਪਣਾ ਫੈਸਲਾ ਜੀ, ਮੇਰਾ ਉਹਨਾਂ ਨੂੰ ਲੀਗਲ ਅਸਿਸਟੈਂਸ ਦਾ ਹੈ ਜੀ, ਉਸ ਤੇ ਮੈਂ ਕੋਈ ਵੀ ਕਮੈਂਟ ਨਹੀਂ ਕਰ ਸਕਦਾ ਜੀ।